ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਮੱਗਰ ਸ੍ਰੀ ਪੰਚਮੀ ਵੀਰਵਾਰ 11 ਮੱਗਰ ਸੰਮਤ 1732 ਸਨ 1675 ਇਸ ਸਨ ਵਿੱਚ ਤੇ ਇਸ ਸੰਮਤ ਵਿੱਚ 57 ਸਾਲ ਦਾ ਫਰਕ ਚੱਲਦਾ ਹੈ ਇਸ ਕਰਕੇ ਇਹਦਾ ਥੋੜਾ ਜਿਹਾ ਫਰਕ ਪੈਂਦਾ ਹੈ ਸਨ 1675 ਸੰਮਤ 1732 ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਇੱਕ ਖੂਹ ਦੇ ਇਸ਼ਨਾਨ ਕਰਦੇ ਸਨ ਸੱਚੇ ਪਾਤਸ਼ਾਹ ਆਪੇ ਖੂਹ ਦੇ ਉੱਤੋਂ ਇਸ਼ਨਾਨ ਕਰਕੇ ਇੱਥੇ ਆਣ ਬੈਠੇ ਬਹੁਤ ਸਾਰੇ ਮੁਗਲ ਜਿਹੜੇ ਸਨ ਕਾਰੀ ਜਿਹੜੇ ਸਨ ਉਹ ਨਹਾ ਧੋ ਕੇ ਆਪਣੇ ਬੋਦਿਆਂ ਨੂੰ ਤੇਲ ਲਾ ਕੇ ਆਏ ਹੋਣ ਕਿ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦੀਨ ਵਿੱਚ ਆਉਂਦਿਆਂ ਵੇਖਾਂਗੇ ਜਾਂ ਸ਼ਹੀਦ ਹੁੰਦਿਆਂ ਤੱਕਾਂਗੇ ਪਰ ਬਹੁਤ ਸਾਰੇ ਸਿੱਖ ਵੀ ਉੱਥੇ ਵਸਦੇ ਸਨ ਇੱਕ ਇਸਰਾਏ ਸੀਨਾਪਤੀ ਆ ਉੱਥੇ ਦਿੱਲੀ ਵਿੱਚ 1400 ਸਿੱਖ ਉੱਥੇ ਵਸਦਾ ਸੀ ਉਹਨਾਂ ਸਿੱਖਾਂ ਦੀਆਂ ਅੱਖਾਂ ਵਿੱਚ ਅੰਸ ਸੀ ਉਹਨਾਂ ਸਿੱਖਾਂ ਦੇ ਚਿਹਰੇ ਮਰ ਜਾਏ ਹੋਏ ਸਨ ਕਹਿੰਦੇ ਇੱਕ ਵਾਰੀ ਈਦ ਵਾਲੇ ਦਿਨ ਕਸੂਰ ਦੇ ਬਾਜ਼ਾਰਾਂ ਵਿੱਚ ਤੁਰਿਆ ਜਾ ਰਿਹਾ ਸੀ ਬੁੱਲੇ ਸ਼ਾਹ ਫਕੀਰ ਉਹਨੇ ਵੇਖਿਆ ਕੀ ਕਿ ਬਾਜ਼ਾਰਾਂ ਵਿੱਚ ਬੱਕਰੇ ਵਧੇ ਹੋਏ ਨੇ ਕੁਝ ਬੱਕਰੇ ਜਿਹੜੇ ਉਹ ਘਾ ਵੀ ਨਹੀਂ ਖਾਰੇ ਕਿਉਂਕਿ ਉਹਨਾਂ ਨੂੰ ਮੌਤ ਦਿਸਦੀ ਹੈ ਬੁੱਲੇ ਸ਼ਾਹ ਨੇ ਉਹਨਾਂ ਵੱਲ ਵੇਖ ਕੇ ਕੀ ਆਖਿਆ ਕਹਿੰਦਾ ਇਕਨਾਂ ਦੇ ਮਨ ਚਾ ਕੇ ਗੋਸ਼ਟ ਖਾਂਗੇ ਇਕਨਾਂ ਦੇ ਮਨ ਸੋਗ ਜਹਾਨੋਂ ਜਾਹਾਂਗੇ ਚੱਲ ਓਏ ਬੁੱਲਿਆ ਇੱਥੋਂ ਚੱਲੀਏ ਦੋਹਾਂ ਤੋਂ ਸੱਚੇ ਰਹਿ। ਕਹਿੰਦਾ ਇਕਨਾਂ ਦੇ ਮਨ ਵਿੱਚ ਚਾਹ ਵਾ ਕਿ ਅਸੀਂ ਗੋਸ਼ਤ ਖਾਵਾਂਗੇ। ਇਕਨਾਂ ਦੇ ਮਨ ਵਿੱਚ ਸੋਗ ਆ ਕਿ ਸਾਡੀ ਮੌਤ ਹੋ ਜਣੀ ਆ ਜਹਾਨੋਂ ਚਲੇ ਜਾਵਾਂਗੇ। ਕਹਿੰਦਾ ਬੁੱਲਿਆ ਹੁਣ ਇੱਥੇ ਤੇਰੀ ਪੇਸ਼ ਨਹੀਂ ਜਾਣੀ ਉੱਥੋਂ ਦੂਰ ਹੀ ਚਲੇ ਜਾਏ ਪਾਪ ਹੁੰਦਾ ਵੇਖ ਨਾ। ਇਸੇ ਤਰ੍ਹਾਂ ਬਹੁਤ ਸਾਰੇ ਸਿੱਖ ਜਿਹੜੇ ਸੀ ਉਹ ਅੱਖਾਂ ਵਿੱਚ ਅੰਸੂ ਲੈ ਕੇ ਖਲੋਤੇ ਸਨ। ਲੇਕਿਨ ਮੁਗਲਾਂ ਦੇ ਮੁੰਡੇ ਉੱਥੇ ਕਵਾਲੀਆਂ ਗਾਉਂਦੇ ਫਿਰਦੇ ਸਨ ਕਿ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਜਾਂ ਦੀਨ ਵਿੱਚ ਆ ਜਾਏਗਾ ਜਾਂ ਉਹਨਾਂ ਦੀ ਸ਼ਹਾਦਤ ਹੁੰਦੀ ਤੱਕਾਂਗੇ ਉਹ ਦਿਨ ਆ ਗਿਆ ਅੱਜ ਦਾ ਮੱਘਰ ਸੁਦੀ ਪੰਚਮੀ ਵੀਰਵਾਰ ਸੰਮਤ 1732 ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਚਾਂਦਨੀ ਚੌਕ ਵਿੱਚ ਬਠਾਲ ਕੇ ਜਿਵੇਂ ਸ਼ਹੀਦ ਕੀਤਾ ਗਿਆ ਜਿਵੇਂ ਉਹਨਾਂ ਦੇ ਪਵਿੱਤਰ ਸਿਰਸ ਤੇ ਤਲਵਾਰ ਚਲਾਈ ਗਈ ਜਿਵੇਂ ਉਹਨਾਂ ਦਾ ਧੜ ਨਾਲੋਂ ਸਿਰ ਵੱਖਰਾ ਕੀਤਾ ਗਿਆ ਕਵਿਸ਼ਰੀ ਕਲਾ ਦਾ ਇੱਕ ਅਲੀ ਸ਼ੰਦ ਹੈ ਜੋ ਫਿਰਨੀ ਕਲੀਆ ਮੇਰੇ ਪੂਜਿਆ ਜੋਗ ਉਸਤਾਰ ਕਵੀਸ਼ਰੀ ਦੇ ਬਾਬਾ ਬੋੜ ਗਿਆਨੀ ਜੋਗਾ ਸਿੰਘ ਜੋਗੀ ਉਹਨਾਂ ਦੀ ਕਲਮ ਤੋਂ ਲਿਖੀ ਹੋਈ ਮੈਨੂੰ ਮਾਣ ਹੈ ਕਿ ਮੈਂ ਉਹਨਾਂ ਨਾਲ 14 ਸਾਲ ਸਟੇਜਾਂ ਤੇ ਸੱਜੇ ਹੱਥ ਉਹਨਾਂ ਦੇ ਖਲੋ ਕੇ ਕਵੀਸ਼ਰੀ ਗਾਈ ਹੈ ਉਸ ਮਹਾਰ ਕਵੀਸ਼ਰ ਦੀ ਲਿਖੀ ਹੋਈ ਰਚਨਾ ਮੇਰੇ ਬਹੁਤ ਹੀ ਪਿਆਰੇ ਸਾਥੀ ਗੁਰਮੀਰ ਸਿੰਘ ਮਰਹਾਣੇ ਵਾਲਾ ਭਪਿੰਦਰ ਸਿੰਘ ਦਦੇਰਸਾ ਵਾਲਾ ਦੋਨੋਂ ਸੰਧੂਪਰਾ ਕਵੀਸ਼ਰ ਮੱਖਣ ਸਿੰਘ ਦਸ਼ਮੇਸ਼ ਨਗਰੀ ਦੇ ਸਾਥੀ ਤੁਹਾਡੇ ਸਾਹਮਣੇ ਕਵਿਤਾ ਬਿਆਨ ਕਰਦੇ ਨੇ ਸ਼੍ਰੀ ਗੁਰੂ ਤੇਗ ਬਹਾਦਰ ਬਣ ਕੇ ਚਾਦਰ ਹਿੰਦ ਦੀ ਜਗ ਦੀ ਵਿਵਤਾ ਪਹਿਲੋ ਆਪਣੇ ਸਿਰ ਤੇ ਚਲੋ। ਸਮਤ 1732 ਆਰਾ ਮੱਗਰ ਸੀ। ਉਹ ਮੇਰ ਸੁਦੀ ਪੰਜਵੀਂ ਦਰਸੀ ਵੀਰਵਾਰ ਦਾ। ਉਹ ਸਮਤ 1732 ਆਰਾ ਮੱਗਰ ਸੀ। ਉਹ ਮੇਰ ਸੁਦੀ ਪੰਜਵੀਂ ਦਿਨ ਸੀ ਵੀਰਵਾਰ ਦਾ। ਓ ਵੇਖਣ ਵਾਲੇ ਲੋਕ ਹਯਾਰਾ ਦਲੀ ਖੈਰ ਦੇ ਹੋਣੀ ਹੋਵੇ ਗਹਰ ਬੰਦਾ ਇਹੋ ਵਿਚਾਰਦਾ ਉਹ ਮੂੰਹ ਵਿੱਚ ਉਂਗਲਾਂ ਪਾ ਕੇ ਸੋਚ ਰਹੀ ਇਸ ਕਿ ਆਈ ਸੀ ਓ ਕੋਲੇ ਸ਼ਰਾਧਕਾ ਜੀ ਬੈਠਾ ਕੁਰਸੀ ਮੱਲੀ ਸ੍ਰੀ ਗੁਰੂ ਤੇਗ ਬਹਾਦਰ ਬਣ ਕੇ ਚਾਦਰ ਹਿੰਦ ਦੀ ਬਿੱਟਿਆ ਗਿਆ ਟੰਡੋਰਾ ਸੀ ਹੋ ਕਿੰਦੇ ਦੀਨ ਮਨਾਉਣਾ ਜੰਗਾ ਨਾਵੇਂ ਪੀਰ ਨੂੰ ਉਹ ਸਾਰਾ ਜਗ ਹੋਵੇਗਾ ਦੀਨੀ ਬਾਂਗਾ ਦੇਵੇਗਾ ਉਹ ਕੰਗਾ ਹੱਥ ਲੱਗਣਾ ਸਾਡਾ ਹੱਕ ਅਖੀਰ ਨੂੰ ਉਹ ਕੁੱਲੇ ਵਾਲਾ ਕਾਜੀ ਲਾਲ ਕਿਤਾਬਾਂ ਪੜਦਾ ਸੀ ਉਹ ਆ ਕਫਰ ਕਾਰ ਦੀ ਕਲਮ ਨਹੀਂ ਸੀ

ਫਤਵੇ ਲਾਏ ਓਏ ਕਰਨੂ ਦੂਜਾ ਵੇਖੇ ਦੂਜਾ ਵੇਖੇ ਤੀਜੇ ਨੂੰ ਫਿਰ ਨਹੀਂ ਡਾਰਕ ਫੇਰੇ ਨਿਗਾਹਾਂ ਰਹਿ ਨਚਲੀ ਫਿਰ ਉਹ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ ਓ ਗੰਦੀ ਬੱਤਾ ਪਈ ਲਾਏ ਆਪਣੇ ਸਿਰ ਤੇ ਚੱਲੀ ਓ ਓ ਤੇ ਪਹੁੰਚਿਆ ਕਈ ਮਲਾਣੀ ਆਸ਼ਕ ਹੂਰਾਂ ਦੇ ਸਵੇ ਮਾਲਾ ਲੂੰਗੀ ਹੱਥਾਂ ਨੂੰ ਮਹਿੰਦੀ ਲਾ ਕੇ ਕਰੀਆਂ ਵਸਮੇ ਦਾੜੀ ਨੂੰ ਤੇ ਨੋਸ਼ਾ ਜਨਾ ਦੀਆਂ ਕਤਰੀਆਂ ਓ ਘੁਟ ਘੁਟ ਪੀਂਦੀ ਨਾਲ ਆਏ ਸੀ ਗੋਸਤ ਖਾ ਕੇ ਓ ਕਾਰੀ ਮੱਕੇ ਦੇ ਤੇ ਹਾਫ ਜਿਹਾਏ ਮਸੀਤਾਂ ਦੇ ਓ ਕਿਸਮਤੀ ਉਕਰਦੀ ਜਦ ਮੌਲਾ ਕਰਦਾ ਚਾਦਰ ਬਣ ਗਿਆ ਚਾਦਰ ਹਿੰਦ ਦੀ ਸ੍ਰੀ ਗੁਰੂ ਤੇਗ ਬਹਾਦਰ ਬਣ ਗਿਆ ਚਾਦਰ ਹਿੰਦ ਦੀ ਉਹ ਜਗਦੀਪ ਬਤਾ ਪਹਿਲਾਂ ਆਪਣੇ ਸਿਰ ਤੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਲੇ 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 ਗਾ ਲੈ ਗਾਇਆ ਪੇ ਗੋਵਨ ਸਾਰੇ ਕਿਣ ਕਿਣ ਬਦਲੇ ਲੈ ਲੈਗਾ ਓ ਸਾਰੀ ਨੀਤੀ ਮਾਂਵੇਂ ਗੁਰ ਆਨੰਦਪੁਰ ਕੱਲੀ ਸ੍ਰੀ ਗੁਰੂ ਤੇਗ ਬਹਾਦਰ ਬਣ ਕੇ ਜਾਦਰ ਹਿੰਦ ਦੀ ਓ ਜਗਦੀਪ ਬਤਾ ਪੈੜਾ ਆਪਣੇ ਸਿਰ ਤੇ ਚੱਲੀ ਓ ਮੇਰਾ ਸਤ ਗੁਰ ਨੇ ਜਦ ਪਾਠ ਕਰ ਲਿਆ ਜਪਜੀ ਦਾ ਸਤ ਗੁਰ ਨੇ ਜਦ ਬਾਤ ਕਰ ਲਈ ਜਬ ਜੀ ਦਾ ਓ ਆਪੇ ਸੀਸ ਦੇਨ ਨੂੰ ਬਹਿ ਗਏ ਸੀਸ ਝਕਾ ਕੇ ਉਹ ਤੱਕ ਜਲਾ ਰਹਿਆ ਸੀ ਸਿਰਫ ਇਹਾਰਾਕਾਰੀ ਦਾ ਓ ਹੋਵੇ ਗਏ ਦਿਨ ਦੀ ਸਭ ਨੂੰ ਕਿਹਾ ਸੁਣਾ ਕੇ ਕੋਟਾ ਤੇਗ ਮਾਰ ਕੇ ਨਾਮ ਗੁਰ ਦੇ ਸੀਸ ਨੂੰ ਓ ਜੋਗੀ ਅੱਖੇ ਸਾਰੇ ਮੱਤ ਗਈ ਤੜਥਲੀ ਹਾਥਰ ਬਣ ਗਏ ਚਾਦਰ ਹਿੰਦ ਦੀ ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ ਓ ਤਨ ਦੀ ਬਿਵਤਾ ਪਹਿਲਾ ਆਪਣੇ ਸਿਰ ਤੇ ਛੱਲੀ ਆ ਸਾਥ ਸ਼੍ਰੀ ਅਕਾਲ ਇਸ ਕਵਿਤਾ ਤੋਂ ਖੁਸ਼ ਹੋ ਕੇ ਭਾਈ ਤਰਲੋਚਨ ਸਿੰਘ ਸਾਹਿਬ ਜੀ ਬਹੁਤ ਸਾਰਾ ਜਥੇ ਨੂੰ ਪਿਆਰ ਦੇ ਗਏ ਨੇ ਉਹ ਕਹਿੰਦੇ ਬੜਾ ਆਨੰਦ ਆਇਆ ਕਹਿੰਦੇ ਜੋਗੀ ਸਾਹਿਬ ਦੇ ਕੋਲ ਉਹ ਇੱਕ ਵੀਸ਼ਰੀ ਸੁਣਦੇ ਹੁੰਦੇ ਸਾਂ ਸੋ ਤੁਸੀਂ ਨੇ ਅੱਜ ਦੁਬਾਰਾ ਜੋਗੀ ਸਾਹਿਬ ਇੱਕ ਵਾਰੀ ਯਾਦ ਪਰਾ ਦਿੱਤਾ ਮੈਂ ਅਦਾਤੀ ਧੰਨਵਾਦੀ ਹਾਂ ਔਰ ਅਰਦਾਸ ਕਰਦਾ ਸੱਚੇ ਬਾਦਸ਼ਾਹ ਭਾਈ ਤਰਲੋਚਨ ਸਿੰਘ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੂੰ ਸਦਾ